ਦੇਰ ਰਾਤ ਗੁਰਾਇਆ 'ਚ ਨੈਸ਼ਨਲ ਹਾਈਵੇ ਤੇ ਵਾਪਰੇ ਸੜਕ ਹਾਦਸੇ ਵਿੱਚ ਇੱਕ ਗੱਡੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ। ਇਸ ਦੌਰਾਨ ਇੱਕ ਮਹਿਲਾ ਗੰਭੀਰ ਰੂਪ ਵਿੱਚ ਜ਼ਖਮੀ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਗਗਨਦੀਪ ਸਿੰਘ ਵਾਸੀ ਜਲੰਧਰ ਨੇ ਦੱਸਿਆ ਕਿ ਉਹ ਲੁਧਿਆਣਾ ਤੋਂ ਜਲੰਧਰ ਵੱਲ ਜਾ ਰਹੇ ਸਨ ਕਿ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਦੀ ਗੱਡੀ ਵਿੱਚ ਟੱਕਰ ਮਾਰ ਦਿੱਤੀ, ਜਿਸ ਨਾਲ ਉਹਨਾਂ ਦੀ ਗੱਡੀ ਬੇਕਾਬੂ ਹੋ ਕੇ ਪਲਟ ਗਈ। ਇਸ ਦੌਰਾਨ ਕਾਰ ਵਿੱਚ ਸਵਾਰ ਰੋਸ਼ਨੀ ਵਰਮਾ ਜ਼ਖਮੀ ਹੋ ਗਈ, ਜਿਸ ਨੂੰ ਪਹਿਲਾਂ ਗੁਰਾਇਆ ਦੇ ਨਿੱਜੀ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਜਲੰਧਰ ਰੈਫਰ ਕਰ ਦਿੱਤਾ। ਗਗਨਦੀਪ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਜਿਸ ਗੱਡੀ ਨੇ ਉਹਨਾਂ ਦੀ ਗੱਡੀ ਵਿੱਚ ਟੱਕਰ ਮਾਰੀ ਹੈ, ਉਸ ਨੂੰ ਉੱਥੋਂ ਭਜਾ ਦਿੱਤਾ, ਜਦਕਿ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਉਹਨਾਂ ਦੀ ਗੱਡੀ ਨੂੰ ਪਿੱਛੋਂ ਟੱਕਰ ਮਾਰੀ ਹੋਈ ਹੈ। ਉਧਰ ਦੂਜੇ ਪਾਸੇ ਐਸਐਸਐਫ ਟੀਮ ਦੇ ਡਿਊਟੀ ਤੇ ਤੈਨਾਤ ਏਐਸਆਈ ਸਰਬਜੀਤ ਸਿੰਘ ਨੇ ਦੱਸਿਆ, ਉਹਨਾਂ ਨੂੰ ਹਾਦਸੇ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਰਾਹਗੀਰਾਂ ਦੀ ਮਦਦ ਨਾਲ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ। ਥਾਣਾ ਗੁਰਾਇਆ ਤੋਂ ਏਐਸਆਈ ਹਰਪ੍ਰੀਤ ਸਿੰਘ ਇਸ ਮਾਮਲੇ ਦੀ ਤਫਤੀਸ਼ ਕਰ ਰਹੇ ਹਨ।
ਭਾਜੀ, ਮੇਰਾ ਨਾਮ ਗਗਨ ਹੈ।
ਕਿੱਥੋਂ ਆ ਰਹੇ ਸੀ?
ਮੈਂ ਲੁਧਿਆਣੇ ਤੋਂ ਆ ਰਿਹਾ ਸੀ ਤੇ ਜਲੰਧਰ ਜਾਣਾ ਸੀਗਾ।
ਅੱਛਾ ਜੀ। ਠੀਕ।
ਤੇ ਮੇਰੇ ਅੱਗੇ ਆਇਆ ਭਾਜੀ ਟਰੱਕ ਤੇ ਮੈਂ ਗੱਡੀ ਹੌਲੀ ਕੀਤੀ, ਮੇਰੇ ਪਿੱਛੋਂ ਨਾ ਗੱਡੀ ਆਈ ਬੜੀ, ਘੱਟੋ ਘੱਟ ਜ਼ਿਆਦਾ ਨਹੀਂ 130 40 ਦੀ ਸਪੀਡ ਹੋਣੀ ਭਾਜੀ। ਉਹਨੇ ਮੇਰੀ ਨਾ ਲੈਫਟ ਸਾਈਡ ਤੋਂ ਗੱਡੀ ਮਾਰੀ, ਮੇਰੀ ਗੱਡੀ ਦਾ ਬੈਲੈਂਸ ਘੁੰਮ ਗਿਆ ਰਾਈਟ ਸਾਈਡ ਤੇ, ਆ ਫੁੱਟਪਾਥ ਤੇ ਆ ਕੇ ਗੱਡੀ ਘੁੰਮ ਗਈ ਮੇਰੀ, ਪਲਟ ਗਈ ਤੇ ਔਨ the spot ਮੁਲਾਜ਼ਮ ਆ ਗਈ ਇੱਥੇ। ਤੇ ਅਸੀਂ ਹੁਣ ਮੇਰੇ ਨਾਲ ਇੱਕ ਮੈਡਮ ਸੀ, ਉਹਨਾਂ ਦੇ ਸੱਟ ਲੱਗੀ ਤੇ ਆਪਾਂ ਹਸਪੀਟਲ ਚਲੇ ਗਏ। ਇਹਨਾਂ ਨੇ ਪਿੱਛੋਂ ਨਾ ਗੱਡੀ ਵਾਲਾ ਭਜਾ ਤਾ। ਹੁਣ ਗੱਡੀ ਵਾਲਾ ਭਜਾਤਾ, ਹੁਣ ਤੁਹਾਨੂੰ ਦੱਸਦੇ ਨਹੀਂ ਵੀ ਕੌਣ ਆ ਕੌਣ ਨਹੀਂ। ਉੱਤੋਂ ਕਹੀ ਜਾਂਦੇ ਕਿ ਭਾਜੀ ਤੇਰੀ ਗਲਤੀ ਆ। ਜੇ ਭਾਜੀ ਮੈਂ 130 ਦੀ ਸਪੀਡ ਤੇ ਹੋਵਾਂ, ਮੇਰੀ ਗੱਡੀ ਅੱਗੋਂ ਵੱਜੂਗੀ ਕਿ ਪਿੱਛੋਂ ਵੱਜੂਗੀ? ਤੁਸੀਂ ਸਾਰੀ ਵੀਡੀਓ ਦੇਖ ਲਓ।
ਗੱਡੀ ਨੰਬਰ ਕੀ ਆ ਭਾਜੀ ਤੁਹਾਡਾ?
ਗੱਡੀ ਨੰਬਰ PB08EB 8221। ਆਹ ਗੱਡੀ ਖੜੀ ਆ ਭਾਜੀ, ਜੇ ਗੱਡੀ ਅੱਗੋਂ ਵੱਜੀ ਹੋਵੇ, ਬੰਪਰ ਭਾਜੀ ਚੈੱਕ ਕਰੋ, ਗੱਡੀ ਪਿੱਛੋਂ ਵੱਜੀ ਹੈ। ਤੁਸੀਂ ਉਹਦਾ ਸ਼ੋਟ ਲੈ ਲਓ ਜਾ ਕੇ, ਪਿੱਛੋਂ ਲੈਫਟ ਸਾਈਡ ਤੋਂ ਗੱਡੀ ਵੱਜੀ ਹੈ ਤੇ ਸਾਰੀ ਗੱਡੀ ਘੁੰਮੀ ਹੈ। ਤੇ ਕਹੀ ਜਾਂਦੇ ਕਿ ਤੂੰ ਮਾਰੀ ਹੈ ਗੱਡੀ। ਲੈ ਦੱਸ। ਇਹਨਾਂ ਨੇ ਬੰਦੇ ਕੋਲੋਂ ਪੈਸੇ ਪੂਸੇ ਲੈ ਕੇ ਇਹਨਾਂ ਨੇ ਬੰਦਾ ਭਜਾਤਾ।
ਬਚਾਅ ਹੋ ਗਿਆ ਭਾਜੀ ਉਹਦਾ?
ਹਾਂਜੀ ਭਾਈ, ਸੱਟ ਫੇਟ ਦਾ ਤੇ ਬਚਾਅ ਵਾ, ਓਕੇ ਆ। ਹੋਰ ਕੁਛ ਨਹੀਂ ਭਾਈ ਆਪਾਂ ਨੂੰ ਚਾਹੀਦਾ। ਇਹਨਾਂ ਨੇ ਬੰਦੇ ਭਜਾਤੇ, ਇਹਨਾਂ ਨੂੰ ਚਾਹੀਦਾ ਤੇ ਬੰਦੇ ਲੈ ਕੇ ਆਣ, ਜੋ ਮੇਰੇ ਗੱਡੀ ਦਾ ਹਰਜਾਨਾ ਬਣਦਾ ਸਾਰਾ ਭਰਨ। ਮੇਰੀ ਗੱਡੀ ਡੈਮੇਜ ਹੋਈ ਆ ਸਾਰੀ, ਤੁਸੀਂ ਦੇਖ ਸਕਦੇ ਹੋ। ਗੱਡੀ ਮੇਰੀ ਸਹੀ ਕਰਾ ਕੇ ਦਿੱਤੀ ਜਾਵੇ। ਇਹਨਾਂ ਨੇ ਬੰਦੇ ਭਜਾਏ ਆ, ਬੰਦੇ ਇੱਥੇ ਲੈ ਕੇ ਆਣਾ। ਪੁਲਿਸ ਵਾਲਿਆਂ ਨੇ ਬੰਦੇ ਭਜਾਏ ਆ, ਇਹਨਾਂ ਨੇ ਪੈਸੇ ਦਿੱਤੇ ਆ ਭਾਈ।
ਤੇ ਜਿਹਦੀ ਗੱਡੀ ਵੱਜੀ ਤੁਹਾਡੇ 'ਚ ਆ ਕੇ, ਉਹ ਹਸਪੀਟਲ ਗਏ ਤੁਹਾਡੇ ਕੋਲ?
ਭਾਜੀ, ਕੋਈ ਨਹੀਂ ਆਇਆ ਹਸਪੀਟਲ ਮੇਰੇ ਕੋਲ, ਕੋਈ ਵੀ ਨਹੀਂ ਆਇਆ। ਬਗੈਰਾ ਇੱਥੇ ਮੁਲਾਜ਼ਮ ਖੜੇ ਸੀ ਜਦੋਂ ਗੱਡੀ ਵੱਜੀ ਨਾ, ਉਹ ਗੱਡੀ ਵੀ ਇੱਥੇ ਸੀਗੀ। ਇਹਨਾਂ ਨੇ ਉਸ ਤੋਂ ਬਾਅਦ ਗੱਡੀ ਵਾਲਾ ਭਜਾਤਾ ਜਦੋਂ ਅਸੀਂ ਹਸਪੀਟਲ ਚਲੇ ਗਏ।
ਤੇ ਤੁਹਾਨੂੰ ਹਸਪੀਟਲ ਕਿਹਨੇ ਪਹੁੰਚਾਇਆ?
ਰਾਹ ਜਾਂਦੇ ਭਾਜੀ ਆਪਣੇ ਹੈਗੇ ਸੀ ਵਿੱਚੇ ਜੇ ਕਿਸੇ ਨੇ ਗੱਡੀ ਰੋਕੀ ਸੀ, ਉਹਨਾਂ ਦੇ ਨਾਲ ਗਏ ਆਪਾਂ।
ਟੈਕਸੀ ਵੀਰ ਗੁਰਾਇਆਂ ਤੋਂ ਆਏ, ਸਟੈਂਡ ਤੋਂ।
ਆ ਸਾਡੇ ਭਰਾ ਭਾਜੀ ਸੀਗੇ, ਟੈਕਸੀ ਵਾਲੇ ਸੀ ਗੁਰਾਇਆਂ ਤੋਂ, ਇਹਨਾਂ ਨੇ ਗੱਡੀਆਂ ਰੋਕੀਆਂ, ਇਹਨਾਂ ਨੇ ਸਾਨੂੰ ਹੈਲਪ ਕੀਤੀ, ਸਾਨੂੰ ਉੱਥੇ ਤੱਕ ਲੈ ਕੇ ਗਏ ਭਾਜੀ।
ਬੈਕ ਤੇ ਭਾਜੀ ਕਿਹੜੀ ਗੱਡੀ ਵੱਜੀ ਤੁਹਾਡੇ?
ਭਾਜੀ ਪਿੱਛੋਂ ਹੁਣ ਪਤਾ ਥੋੜਾ ਨਾ ਲੱਗਦਾ, ਲਾਈਟਾਂ ਜਗਦੀਆਂ ਪਈਆਂ, ਕਿਹੜੀ ਗੱਡੀ ਆਈ ਆ। ਹੁਣ ਗੱਡੀ ਵੀ ਭਾਜੀ ਮੈਨੂੰ ਨਹੀਂ ਇੰਨਾ ਪਤਾ, ਇਹ ਕਹੀ ਜਾਂਦੇ ਥਾਰ ਗੱਡੀ ਵੱਜੀ ਆ, ਪਰ ਭਾਜੀ ਥਾਰ ਗੱਡੀ ਨਹੀਂ ਹੈਗੀ ਸੀ ਉਹ।
ਓਕੇ।
ਕਿਉਂਕਿ ਗੱਡੀ ਦੀ ਲਾਈਟਾਂ ਤੋਂ ਪਤਾ ਲੱਗਦਾ ਪਿਆ ਸੀ ਕਿ ਗੱਡੀ ਹੋਰ ਕੋਈ ਆ। ਥਾਰ ਗੱਡੀ ਦੇ ਤਾਂ ਭਾਜੀ ਉੱਦਾਂ ਹੀ ਪਤਾ ਲੱਗ ਜਾਂਦਾ ਲਾਈਟਾਂ ਤੋਂ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਨਹੀਂ ਪਤਾ ਕਿਹੜੀ ਗੱਡੀ ਸੀ?
ਗੱਡੀ ਨਹੀਂ ਭਾਜੀ, ਮੈਨੂੰ ਇੰਨਾ ਦਿਖਿਆ ਕਿ ਲੈਫਟ ਸਾਈਡ ਤੋਂ ਕੋਈ ਗੱਡੀ ਆ ਰਹੀ ਆ ਤੇ ਮੈਂ ਸਾਈਡ ਤੇ ਕਰਤੀ, ਮੈਂ ਕਿਹਾ ਚੱਲ ਨਿਕਲ ਜੂਗਾ। ਉਹ ਗੱਡੀ ਸਾਈਡ ਤੋਂ ਕੀ ਨਿਕਲਣੀ, ਉਹਨੇ ਮੇਰੇ ਵਿੱਚ ਮਾਰੀ, ਗੱਡੀ ਘੁਮਾਤੀ ਭਾਜੀ ਮੇਰੀ ਸਾਰੀ।
ਮੈਂ ASI Sarabjit Singh, SSF ਗੁਰਾਇਆ, ਸੜਕ ਸੁਰੱਖਿਆ ਫੋਰਸ ਗੁਰਾਇਆ। ਇਹ ਐਕਸੀਡੈਂਟ ਕਿਸੇ ਰਾਹਗੀਰ ਨੇ ਸਾਨੂੰ ਦੱਸਿਆ ਵੀ ਪਿੱਛੇ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਹੋਂਡਾ ਅਮੇਜ਼ ਕਾਰ ਜੋ ਕਿ ਮਿਸ਼ਰਾ ਢਾਬੇ ਦੇ ਆਪੋਸਾਈਡ ਡਿਵਾਈਡਰ ਦੇ ਵਿੱਚ ਪਲਟੀ ਹੋਈ ਸੀ, ਜਿਹਦੇ ਵਿੱਚੋਂ ਇੱਕ ਲੇਡੀਜ਼ ਜਿਹੜੇ ਸੀਰੀਅਸ ਇੰਜਰਡ ਹੋਏ ਜੀ, ਉਹਨਾਂ ਨੂੰ ਪਬਲਿਕ ਦੀ ਸਹਾਇਤਾ ਨਾਲ ਉਹਨਾਂ ਨੂੰ ਗਿਆਨ ਚੰਦ ਹਸਪੀਟਲ ਕਰਾਇਆ, ਐਡਮਿਟ ਕਰਾਇਆ, ਜਿੱਥੋਂ ਉਹਨਾਂ ਨੂੰ ਰੈਫਰ ਕਪੂਰ ਹਸਪਤਾਲ ਜਲੰਧਰ ਤੋਂ ਉਹਨਾਂ ਨੂੰ ਕਰਵਾ ਦਿੱਤਾ ਗਿਆ ਹੈ। ਅਗਲੇਰੀ ਕਾਰਵਾਈ ਲਈ ਹਰਪ੍ਰੀਤ ਸਿੰਘ ਜੀ, ਡਿਊਟੀ ਅਫਸਰ ਗੁਰਾਇਆ ਤੋਂ ਹਾਜ਼ਰ ਨੇ।
ਸਰ ਤੁਹਾਡਾ?
ASI Sarabjit Singh.